ਤੁਹਾਨੂੰ ਮੌਜਾਂ ਮਿਲੀਆਂ ਪ੍ਰਭੂ ਚ ਆ ਕੇ ਕਿ ਨਹੀਂ? ਕਿਹਨੂੰ ਕਿਹਨੂੰ ਮਿਲੀਆਂ? ਸਾਰਿਆਂ ਨੂੰ ਹੀ ਮਿਲੀਆਂ। ਹੱਥ ਵਿੱਚ ਚੁੱਕ ਕੇ ਤਾੜੀ ਮਾਰ ਕੇ ਸੱਚਮੁੱਚ ਮੇਰੇ ਨਾਲ ਨਾ ਬੋਲਿਓ। ਹਾਲੇਲੂਇਆ। ਜਦੋਂ ਦਾ ਪ੍ਰਭੂ ਯਿਸੂ ਮਿਲਿਆ ਸਾਨੂੰ ਮੌਜਾਂ ਲੱਗੀਆਂ ਨੇ। ਦਾ ਪ੍ਰਭੂ ਯਿਸੂ ਮਿਲਿਆ ਸਾਨੂੰ ਮੌਜਾਂ ਲੱਗੀਆਂ ਨੇ। ਮਹਾ ਅਭਿਸ਼ੇਕ ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। ਮਹਾ ਅਭਿਸ਼ੇਕ ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ। ਆਪਣੀ ਆਸ ਕਿਹਦੇ ਤੇ ਆਪਾਂ ਰੱਖਣੀ? ਇਨਸਾਨਾਂ ਤੇ ਰੱਖਣੀ, ਪਰਮੇਸ਼ਵਰ ਤੇ ਰੱਖਣੀ ਹੈ। ਹਾਲੇਲੂਇਆ। Maha Abhishek ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। Maha Abhishek ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। ਜਦੋਂ ਦਾ ਪ੍ਰਭੂ ਯਿਸੂ ਮਿਲਿਆ ਸਾਨੂੰ ਮੌਜਾਂ ਲੱਗੀਆਂ ਨੇ। ਜਦੋਂ ਦਾ ਪ੍ਰਭੂ ਯਿਸੂ ਮਿਲਿਆ ਸਾਨੂੰ ਮੌਜਾਂ ਲੱਗੀਆਂ ਨੇ। ਪਾਕ ਰੂਹ ਨੇ ਸਾਨੂੰ ਵਰਦਾਨਾਂ ਨਾਲ ਭਰਿਆ। ਪਾਕ ਰੂਹ ਨੇ ਸਾਨੂੰ ਵਰਦਾਨਾਂ ਨਾਲ ਭਰਿਆ। ਹੱਥ ਜਦੋਂ ਯਿਸੂ ਜੀ ਨੇ ਸਿਰ ਉੱਤੇ ਧਰਿਆ। ਹੱਥ ਜਦੋਂ ਯਿਸੂ ਜੀ ਨੇ ਸਿਰ ਉੱਤੇ ਧਰਿਆ। ਥੋੜ ਕੋਈ ਨਾ ਰਹਿੰਦੀ ਜਦੋਂ ਕਮੀਆਂ ਕੱਢੀਆਂ ਨੇ। ਥੋੜ ਕੋਈ ਨਾ ਰਹਿੰਦੀ ਜਦੋਂ ਕਮੀਆਂ ਕੱਢੀਆਂ ਨੇ। ਮਹਾ ਅਭਿਸ਼ੇਕ ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। ਮਹਾ ਅਭਿਸ਼ੇਕ ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। ਜਦੋਂ ਦਾ ਸਾਨੂੰ ਯਿਸੂ ਮਿਲਿਆ ਸਾਨੂੰ ਮੌਜਾਂ ਲੱਗੀਆਂ ਨੇ। ਜਦੋਂ ਦਾ ਸਾਨੂੰ ਯਿਸੂ ਮਿਲਿਆ ਸਾਨੂੰ ਮੌਜਾਂ ਲੱਗੀਆਂ ਨੇ। ਦੁਨੀਆ ਵਾਲੇ ਹੁਣ ਕੰਮ ਨਾ ਮੈਂ ਕਰਦੀ। ਦੁਨੀਆ ਵਾਲੇ ਹੁਣ ਕੰਮ ਨਾ ਮੈਂ ਕਰਦੀ। ਆਤਮਾ ਦੇ ਵਿੱਚ ਸਦਾ ਰਹਿੰਦੀ ਮੈਂ ਭਰਦੀ। ਆਤਮਾ ਦੇ ਵਿੱਚ ਸਦਾ ਰਹਿੰਦੀ ਮੈਂ ਭਰਦੀ। ਦੁਨੀਆ ਵਾਲੇ ਹੁਣ ਕੰਮ ਨਾ ਮੈਂ ਕਰਦੀ। ਦੁਨੀਆ ਵਾਲੇ ਹੁਣ ਕੰਮ ਨਾ ਮੈਂ ਕਰਦੀ। ਆਤਮਾ ਦੇ ਵਿੱਚ ਸਦਾ ਰਹਿੰਦੀ ਮੈਂ ਭਰਦੀ। ਆਤਮਾ ਦੇ ਵਿੱਚ ਸਦਾ ਰਹਿੰਦੀ ਮੈਂ ਭਰਦੀ। ਜੱਗ ਵੱਲੋਂ ਮਨ ਮੋੜਿਆ ਸਭ ਆਦਤਾਂ ਛੱਡੀਆਂ ਨੇ। ਜੱਗ ਵੱਲੋਂ ਮਨ ਮੋੜਿਆ ਸਭ ਆਦਤਾਂ ਛੱਡੀਆਂ ਨੇ। ਮਹਾ ਅਭਿਸ਼ੇਕ ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। ਮਹਾ ਅਭਿਸ਼ੇਕ ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। ਆਪਣੇ ਤਾਂ ਬੋਝ ਮੈਂ ਯਿਸੂ ਤੇ ਸੁੱਟ ਦੇ। ਆਪਣੇ ਤਾਂ ਬੋਝ ਮੈਂ
ਯੀਸ਼ੂ ਉੱਤੇ
ਫੜ ਲਿਆ ਪੱਲਾ ਮੈਂ ਯਿਸੂ ਜੀ ਦਾ ਘੁੱਟ ਕੇ, ਫੜ ਲਿਆ ਪੱਲਾ ਮੈਂ ਯਿਸੂ ਜੀ ਦਾ ਘੁੱਟ। ਖਾਕ ਵਿੱਚੋਂ ਚੁੱਕ ਯਿਸੂ ਨੇ ਸਾਨੂੰ ਬਰਕਤਾਂ ਦਿੱਤੀਆਂ ਨੇ। ਖਾਕ ਵਿੱਚੋਂ ਚੁੱਕ ਯਿਸੂ ਨੇ ਸਾਨੂੰ ਬਰਕਤਾਂ ਦਿੱਤੀਆਂ ਨੇ। ਮਹਾ ਅਭਿਸ਼ੇਕ ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ। Maha Abhishek ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। ਸੰਤ ਜੀ ਸਾਡੇ ਲਈ ਕਰਦੇ ਦੁਆਵਾਂ, ਸੰਤ ਜੀ ਸਾਡੇ ਲਈ ਕਰਦੇ ਦੁਆਵਾਂ। ਮੁੱਕ ਜਾਂਦੇ ਰੋਗ ਦੂਰ ਹੁੰਦੀਆਂ ਬਲਾਵਾਂ, ਮੁੱਕ ਜਾਂਦੇ ਰੋਗ ਦੂਰ ਹੁੰਦੀਆਂ ਬਲਾਵਾਂ। ਸੱਚਾ ਹੈ ਯਹੋਵਾ ਸਭ ਗੱਲਾਂ ਸੱਚੀਆਂ ਨੇ, ਸੱਚਾ ਹੈ ਯਹੋਵਾ ਸਭ ਗੱਲਾਂ ਸੱਚੀਆਂ ਨੇ। Maha Abhishek ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। Maha Abhishek ਵਿੱਚ ਆ ਕੇ ਅਸਾਂ ਯਿਸੂ ਜੀ ਤੇ ਰੱਖੀਆਂ ਨੇ। ਜਦੋਂ ਦਾ ਪ੍ਰਭੂ ਯਿਸੂ ਮਿਲਿਆ ਸਾਨੂੰ ਮੌਜਾਂ ਲੱਗੀਆਂ ਨੇ। ਜਦੋਂ ਦਾ ਪ੍ਰਭੂ ਯਿਸੂ ਮਿਲਿਆ ਸਾਨੂੰ ਮੌਜਾਂ ਲੱਗੀਆਂ ਨੇ, ਸਾਨੂੰ ਮੌਜਾਂ ਲੱਗੀਆਂ ਨੇ, ਸਾਨੂੰ ਮੌਜਾਂ ਲੱਗੀਆਂ ਨੇ। ਹਾਲੇਲੂਇਆ।
ਹੱਲੇਲੂਯਾਹ।